ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਝੋਟੀਆਂ ਆਪਣੇ ਕੋਲ ਚਾਰ ਪੰਜ ਸੇਲ ਆ ਜੀ, ਸੂਈਆਂ ਜੇ, ਇੱਕ ਤੋਕੜ ਗੱਬਣ ਆ ਤੇ ਚੰਗੇ ਦੁੱਧ ਵਾਲੀਆਂ ਝੋਟੀਆਂ ਵਾ। ਤੇ ਆਜੋ ਬਾਠ ਸਾਹਿਬ ਹੋਣਾ ਨਾਲ ਕਰਦੇ ਆ ਜੀ ਗੱਲ ਜੀ, ਕਿੰਨਾ ਦੁੱਧ ਇਹਨਾਂ ਕੋਲ ਤੇ ਕਿੰਨਾ ਪ੍ਰਾਈਜ਼।
ਆ ਜੱਗੀ, ਜੱਗੀ ਆ ਜਾ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ੍ਰੀ ਅਕਾਲ ਜੀ ਬਾਠ ਸਾਹਿਬ ਜੀ। ਠੀਕ ਹੈ ਜੀ, ਕਿਰਪਾ ਮਹਾਰਾਜ ਦੀ, ਗੁਰੂ ਰਾਮਦਾਸ ਪਾਤਸ਼ਾਹ ਦੀ।
ਹਾਂਜੀ ਹਾਂਜੀ। ਤੇ ਝੋਟੀ ਇੱਕ ਹੈਗਾ ਵੇਚ ਗਏ ਹੈਗਾ।
ਇੱਕ ਵੇਗੀ, ਦੂਜੀ ਦੇ ਵੀਰੋ ਨਹੀਂ ਆਏ, ਉਹ ਵੀ ਚਲੋ ਪਛਾਣ ਬਣ ਜੇ ਗੱਲ।
ਹਾਂਜੀ ਹਾਂਜੀ।
ਇਹ ਆ ਵੀ ਤਿੰਨ ਵਾਂ ਝੋਟੀਆਂ ਸੂਈਆਂ ਆਖਿਆ, ਇੱਕ ਤੋਕੜ ਗੱਬਣ ਵਾ।
ਠੀਕ ਹੈ, ਠੀਕ। ਇੱਕ ਤੋਕੜ ਗੱਬਣ।
ਅੱਜ ਤਰੀਕ ਨੌ ਆ, ਵੀਹ ਤਰੀਕ ਤੇ ਇਹਨੂੰ ਛੇ ਮਹੀਨੇ ਪੂਰੇ ਹੋਏ ਨੇ ਤੇ ਸੱਤਵਾਂ ਲੱਗ ਜਾਣਾ।
ਠੀਕ ਹੈ, ਠੀਕ ਹੈ।
ਤੇ ਪੰਜ ਕਿਲੋ ਦੁੱਧ ਆ।
ਪੰਜ ਕਿਲੋ ਦੁੱਧ ਆ।
ਅਗਲੇ ਦੇ ਘਰ ਜਾ ਕੇ ਭਾਵੇਂ ਕੋਈ ਟੀਕਾ ਲਵਾਵੇ ਜਾਂ ਉੱਦਾਂ ਮਿਲ ਪਏ। ਹੁਣ ਝੋਟੀਆਂ ਇਹੋ ਜਿਹੀਆਂ ਵਾ ਵੀ ਐਂਡ ਪੀਸ ਹੀ ਆ, ਰੇਟ ਵੀ ਜਾਇਜ਼ ਤੇ ਦੁੱਧ ਵੀ ਵੱਧ ਆ।
ਹਾਂਜੀ ਹਾਂਜੀ। ਹੁਣ ਠੀਕ ਹੈ, ਠੀਕ ਹੈ।
ਪਹਿਲੇ ਨੰਬਰ ਤੇ ਝੋਟੀ, ਇਹਦੇ ਮਗਰ ਕੱਟੀ ਆ, ਆਹ ਕੱਟੀ ਜਿਹਦੀ,
ਆਹ ਵੇਖੋ, ਇਹ ਆਹ ਕੱਟੀ ਤੁਹਾਨੂੰ ਵਿਖਾਉਂਦੇ ਆ।
ਆਹ ਕੱਟੀ ਆ, ਇਹ ਆਹ ਕੱਟੀ ਇਹਦੇ ਮਗਰ।
ਆਹ ਵੇਖੋ ਕੱਟੀ। ਠੀਕ ਹੈ ਜੀ, ਠੀਕ ਹੈ।
ਇਹਨੂੰ ਅੱਜ ਸੂਈ ਨੂੰ ਦਸ ਦਸ ਕੁ ਦਿਨ ਹੋ ਗਏ ਆ।
ਦਸ ਦਿਨ ਸੂਈ ਨੂੰ ਆ,
ਦੁੱਧ ਪੰਦਰਾਂ ਲੀਟਰ ਜੇ ਤੇ ਹੈ ਉਹ ਭਾਵੇਂ ਸੋਲਾਂ ਹੀ ਝੱਗ ਵਾਲਾ, ਪਰ ਪੰਦਰਾਂ ਵਾ, ਚੌਦਾਂ ਲੀਟਰਾਂ ਦਾ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਉਹ ਪੰਦਰਾਂ ਸੋਲਾਂ ਹੀ।
ਪੰਦਰਾਂ ਲੀਟਰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਦੂਜਾ ਸੂਆ ਵਾ।
ਦੂਜਾ ਸੂਆ ਤੇ ਚੰਗੇ ਦੁੱਧ ਵਾਲੀ ਵੇਖੋ। ਆਹ ਵੇਖੋ,
ਸਾਰੇ
ਆਹ ਵੇਖੋ ਤੇ ਸਿੰਗ ਚੈੱਕ ਕਰੋ ਪਹਿਲਾਂ। ਆਹ ਵੇਖੋ, ਇੱਧਰ ਵੇਖੋ,
ਬਾਹੂ ਬਾਹੂ ਕੁਰਸੀ ਉਹਨੂੰ ਕਰ,
ਆਹ ਵੇਖੋ, ਜਾਨ ਦੋ।
ਕੁਰਸੀ ਫੜ, ਕੁਰਸੀ ਫੜ ਲੈਣੀ।
ਇੱਧਰ ਵੇਖੋ, ਗਾਂਹ ਪਛਾਂ ਲੱਗੀ ਆ।
ਪੱਟੀ ਕੁਰਸੀ
ਇੱਧਰ ਵੇਖੋ, ਆਹ ਵੇਖੋ।
ਜਿਆਦੀ ਚੰਗੀ ਆ, ਜਿਆਦੀ ਚੰਗੀ, ਨਿੱਗਰ ਲੇਵੇ ਦੀ ਆ ਪੂਰੀ।
ਹਾਂਜੀ ਹਾਂਜੀ ਹਾਂਜੀ। ਨਿੱਗਰ ਲੇਵੇ ਦੀ। ਆ ਵੇਖੋ,
ਢਾਈ ਤਿੰਨ ਕਿਲੋ ਮੈਂ ਦੀ ਗਾੜ ਹੀ ਹੋਊਗੀ
ਤਿੰਨ ਕਿਲੋ ਗਾੜ ਹੈ। ਠੀਕ ਹੈ, ਠੀਕ ਹੈ,
ਹੈਗਾ। ਇਹ ਨਾ ਕੋਈ ਗਿਣੇ ਵੀ ਬਾਈ ਪੰਦਰਾਂ ਆਖਦਾ ਤੇ ਚੌਦਾਂ ਆਖਦੇ, ਹੋਊ ਪੰਦਰਾਂ ਹੀ।
ਠੀਕ ਹੈ।
ਜੇ ਸਾਡੀ ਗਰੰਟੀ ਤੇ ਖੜਨੀ ਤੇ ਚੌਦਾਂ, ਜੇ ਇੱਥੇ ਆ ਕੇ ਚੋ ਕੇ ਖੜਨੀ ਫਿਰ ਪੰਦਰਾਂ ਲੀਟਰ ਨਹੀਂ।
ਪੰਦਰਾਂ ਲੀਟਰ।
ਹਾਂ, ਇਹ ਪੰਦਰਾਂ ਲੀਟਰ ਦਾ ਰੇਟ ਵੀ ਜਾਇਜ਼, ਕੋਈ ਡੇਢ ਨਹੀਂ, ਕੋਈ ਇੱਕ ਚਾਲੀ ਨਹੀਂ, ਇੱਕ ਪੈਂਤੀ ਤੇ ਇੱਕ ਬੱਤੀ ਦੀ ਦੇਵਾਂਗੇ।
ਠੀਕ ਹੈ, ਠੀਕ ਹੈ। ਇੱਕ ਲੱਖ ਬੱਤੀ ਹਜ਼ਾਰ ਦੀ।
ਗਰੰਟ ਤਸੱਲੀ ਆਪ ਕਰਕੇ ਕੋਈ ਖੜੇ, ਜੇ ਪੰਦਰਾਂ ਲੀਟਰ ਇੱਥੇ ਚੋ ਕੇ ਖੜਨਾ ਤੇ ਪੰਦਰਾਂ ਲੀਟਰ ਹੀ ਦੁੱਧ ਹੋਊਗਾ।
ਹਾਂਜੀ ਹਾਂਜੀ।
ਰੇਟ ਬਿਲਕੁਲ ਜਾਇਜ਼, ਛੋਟਾ, ਦੁੱਧ ਵਾਲੀ ਮੈਂ
ਠੀਕ ਹੈ, ਠੀਕ ਹੈ। ਆ ਵੇਖੋ ਦੁੱਧ ਵਾਲੀ ਮੈਂ ਵਾ, ਨਾੜਾਂ ਵੇਖੋ ਤੁਸੀਂ, ਇੱਧਰ ਵੇਖੋ ਨਾੜ, ਆਹ ਵੇਖੋ ਨਾੜ ਵੇਖੋ ਕਿੱਡੀ ਆ।
ਦੁੱਧ ਦਰਿਆ ਦੇ।
ਬਸ ਇੱਕ ਬੱਤੀ ਦੀ ਦੇਵਾਂਗੇ।
ਹਾਂਜੀ ਹਾਂਜੀ
ਇਹਦੇ ਕੋਲ ਝੋਟੀ ਕੋਲ ਪੰਦਰਾਂ ਸੋਲਾਂ ਲੀਟਰ ਦੁੱਧ ਹੀ, ਇਹਦੀ ਵੱਡੀ ਕੱਟੀ ਆ, ਵੱਡੀ ਜਿਹੜੀ ਹੈ ਉਹ ਕੋਹੇ ਨੂਰ ਦੀ ਆ, ਮਗਰੇ ਦੇ ਕੱਟੀ।
ਹਾਂਜੀ। ਵੱਡੀ ਕੱਟੀ। ਹਾਂਜੀ ਹਾਂਜੀ ਹਾਂਜੀ।
ਇਹ ਥੋੜੀ ਜਿਹੀ ਆ ਕੇ ਸਫਰ ਨਾਲ ਥੋੜੀ ਜਿਹੀ ਮੈਂ ਨਾ ਡਾਊਨ ਜੀ ਥੋੜੀ ਜਿਹੀ ਹੋ ਗਈ। ਇਸ ਵੇਲੇ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਹੋਊਗਾ,
ਹਾਂ, ਵੇਖੋ ਵੇਖੋ,
ਬਾਰਾਂ ਤੋਂ ਤੇਰਾਂ ਲੀਟਰ ਦੁੱਧ ਹੋਊਗਾ ਇਸ ਵੇਲੇ।
ਬਾਰਾਂ ਤੋਂ ਤੇਰਾਂ ਲੀਟਰ ਦੁੱਧ। ਠੀਕ ਆ।
ਚੋ ਕੇ ਕੋਈ ਵੀ ਦੋ ਡੰਗ ਤਿੰਨ ਡੰਗ ਖੜੇ, ਵੀ ਦੋ ਤਿੰਨ ਡੰਗ ਚੋ ਕੇ ਖੜੇ ਲੈ।
ਹਾਂਜੀ ਹਾਂਜੀ।
ਆ
ਅਸਲ ਵਾ, ਪੂਰੀ ਅਸਲ
ਹਾਂਜੀ, ਪਰੇ ਜਾਣ ਦੋ। ਆ ਵੇਖੋ, ਤੇ ਕੱਲਾ ਕੱਲਾ ਥਣ ਵੇਖੋ, ਗਿੱਠ ਗਿੱਠ ਤੇ ਥਣ ਲੱਗਾ ਜੀ।
ਸਿੰਘ ਕੁਆਲਟੀ।
ਇੱਧਰ ਵੇਖੋ, ਆ ਵੇਖੋ।
ਚਵਾਈ ਇਹਦੀ ਵੀ ਮਰ ਕੇ ਮੈਂ ਇਹਦੀ ਢਾਈ ਤੋਂ ਢਾਈ ਤੋਂ ਪੌਣੇ ਤਿੰਨ ਕਿਲੋ ਗਾੜ ਗਾੜ ਇਹਦੀ ਹੋਊਗੀ।
ਹਾਂਜੀ ਹਾਂਜੀ ਹਾਂਜੀ।
ਹੈਗਾ ਤੇਰਾਂ ਲੀਟਰ ਆ, ਬਾਰਾਂ ਦਾ ਕੋਈ ਚੋ ਕੇ ਦੋ ਡੰਗ ਤਿੰਨ ਡੰਗ ਖੜੇ।
ਤੇ ਆ ਵੇਖੋ, ਵੇਖੋ ਕਿੰਨਾ ਗਿੱਠ ਗਿੱਠ ਤੇ ਥਣ ਲੱਗਾ ਵਾ।
ਤੇ ਕੱਟੀ ਮਗਰ ਇਹਦੇ ਕੋਹੇ ਨੂਰ ਦੀ।
ਹਾਂਜੀ ਹਾਂਜੀ।
ਇਹਦਾ ਵੀ ਕੋਈ ਡੇਢ ਨਹੀਂ, ਇੱਕ ਚਾਲੀ ਦੀ, ਇੱਕ ਤੀਹ ਦੀ ਦੇ ਦਾਂਗੇ ਬਸ। ਉਹ ਇੱਕ ਬੱਤੀ ਦੀ, ਇਹ ਇੱਕ ਤੀਹ ਦੀ।
ਇੱਕ ਲੱਖ ਤੀਹ ਹਜ਼ਾਰ ਦੇ। ਠੀਕ ਹੈ ਜੀ, ਠੀਕ।
ਇਹਦੇ ਕੋਲ ਬੋਲਾ ਵਾ, ਬਿਲਕੁਲ ਤਾਜ਼ੀ ਸੂਈ ਆ।
ਹਾਂਜੀ।
ਇਹਦੇ ਕੋਲ ਗਿਆਰਾਂ ਹੋਏ ਬਾਰਾਂ ਲੀਟਰ ਬੋਲਾ ਵਾ, ਅੱਜ ਛੇਵਾਂ ਦਿਨ ਸੂਈ ਨੂੰ ਆ, ਤੇ ਗਿਆਰਾਂ ਲੀਟਰਾਂ ਨਾਲ ਕੋਈ ਲੈ ਜੇ, ਦੂਜਾ ਸੂਆ ਵਾ।
ਠੀਕ ਠੀਕ ਹੈ, ਲੈ ਆਓ। ਗਿਆਰਾਂ ਲੀਟਰ ਦਾ ਬੋਲਾ ਵਾਲੇ।
ਐ ਜੱਤ ਜੁੱਤ ਵਾਲੀ ਆ,
ਚੋਣ ਬਹੁਤ ਚੰਗੀ, ਜੱਤ ਵਾਲੀ ਇਹ ਵੀ,
ਜੱਤ ਵਾਲੀ ਕੱਟੀ ਆ, ਗੋਲ ਸਿੰਗ ਆ।
ਜੱਤ ਵਾਲੀ ਝੋਟੀ। ਹਾਂਜੀ,
ਜਾਣ ਦੋ।
ਸਿੰਗ ਨਿੱਕੇ ਦੀ ਬਿਲਕੁਲ।
ਹਾਂਜੀ ਹਾਂਜੀ। ਦੋਵਾਂ ਦੇ ਕੱਟੀਆਂ ਵਾ, ਇਹਦੇ ਮਗਰ ਕੱਟਾ ਜੀ। ਆਹ ਵੇਖੋ, ਇੱਧਰ ਦੇਖੋ, ਚੰਗੀ ਇਹ ਵੀ ਲੇਵੇ ਦੀ ਖੁੱਲੀ ਆ।
ਬਹੁਤ ਥਣ ਬਹੁਤ ਚੰਗਾ ਕੁਆਲਿਟੀ ਵਾਲਾ,
ਇਹਦੇ ਕੱਟਾ ਮਗਰ ਆ।
ਇਹਦੇ ਕੱਟਾ, ਦੋਵਾਂ ਦੇ ਕੱਟੀਆਂ।
ਆ ਵੇਖੋ, ਆ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ ਕੱਟਾ ਵਾ।
ਇਹ ਆ ਵੇਖੋ, ਹਾਲੇ ਸੂਈ ਵੀ ਤਾਜੀ ਆ।
ਆ ਵੇਖੋ ਲੇਵਾ ਲਾਵਾ ਮੈਂ ਦਾ ਵੇਖੋ, ਥੋੜੀ ਜਿਹੀ ਭਲ ਭੁਲ ਬਾਦੀ ਬੁੱਧੀ ਹੋ ਸਕਦੀ ਆ।
ਆ ਵੇਖੋ, ਇੱਧਰ ਵੇਖੋ।
ਜਿਆਦੀ ਚੰਗੀ ਇਹ ਵੀ ਅਸਲ ਵੀ ਜਿਆਦੀ ਚੰਗੀ, ਠੰਡੀ ਧੀਰੀ ਆ। ਵੇਖੋ ਵੀ ਠੰਡੀ ਧੀਰੀ ਆ।
ਹਾਂਜੀ ਹਾਂਜੀ।
ਇਹਦਾ ਛੋਟਾ ਹੀ ਮੁੱਲ ਆ, ਕੋਈ ਵੀਹ ਨਹੀਂ, ਪੱਚੀ ਨਹੀਂ, ਦਸ ਇੱਕ ਦਾ ਇੱਕ ਪੰਜ ਲੱਖ ਚੋਂ ਦੋ ਹਜ਼ਾਰ ਛੋੜ ਕਰ ਦਾਂਗੇ ਬਸ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੇ ਆ ਜੇ ਵੀਹ ਤਰੀਕ ਤੇ ਛੇਵਾਂ ਮਹੀਨਾ ਹੋਏ ਨੂੰ ਤੇ ਪੰਜ ਕਿਲੋ ਦੁੱਧ ਆ, ਕਿਸੇ ਦੇ ਘਰ ਟੀਕਾ ਵੀ ਲਵਾ ਸਕਦੀ ਜੇ, ਉੱਦਾਂ ਮਿਲ ਸਕਦੀ ਜੇ।
ਛੇਵਾਂ ਮਹੀਨਾ।
ਸਾਡੇ ਕੋਲ ਅੱਜ ਹੀ ਆਈ ਜੇ,
ਠੀਕ ਹੈ। ਜਾ ਇੱਧਰ ਵੇਖੋ, ਚੰਗੀ ਆ ਇਹ ਵੀ।
ਚੰਗੀ ਆਈ, ਜੈਡ ਬਲੈਕ ਆ ਤੇ ਉਧਰ ਦੀ ਆ ਵੀ ਜੱਤ ਵਾਲੀ ਆ।
ਹਾਂਜੀ ਹਾਂਜੀ, ਜੱਤ ਵਾਲੀ ਆ।
ਹੌਲੀ ਥਾਂ ਵੇਖੋ, ਥਾਂ ਵੇਖੋ, ਤਿਲਕਣਾ ਆ ਥਾਂ
ਹੌਲੀ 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 ਜਾਣ ਤਿਲਕਣਾ। ਹਾਂਜੀ,
ਇਹ ਕਾਲੀਆਂ ਪੈਂਦੀਆਂ ਜਾਂ
ਘੁਮਾ ਦੇ, ਘੁਮਾ ਦੇ। ਜਾਣ ਦੋ,
ਬਹੁਤ ਠੰਡੀ ਧੀਰੀ ਬੜੀ ਬਾਕੀ ਇਹ।
ਜਾਣ ਦੋ, ਜਾਣ ਦੋ। ਆ ਵੇਖੋ, ਚੰਗੀ। ਹਾਂਜੀ।
ਸੂਆ ਇਹ ਵੀ ਦੂਜਾ ਵਾ, ਤੀਜੇ ਸੂਏ ਦੀ ਗਾੜੀ ਗੱਭਣ ਵਾ। ਇਹਦਾ ਮੁੱਲ ਕੋਈ ਇੱਕ ਸੱਠ ਨਹੀਂ, ਪਚਵੰਜਾ ਨਹੀਂ, ਇੱਕ ਸੱਠ ਦੀ ਗੱਲ ਚੱਲ ਗਈ, ਸੱਠ ਨਹੀਂ ਕੋਈ ਮੁੱਲ, ਕੋਈ ਪਚਵੰਜਾ ਨਹੀਂ, ਪੰਜਾਹ ਹਜ਼ਾਰ ਤੇ ਦੋ ਹਜ਼ਾਰ ਛੋੜ ਕਰ ਦਾਂਗੇ, ਅੜਤਾਲੀ ਹਜ਼ਾਰ ਦੀ ਬਸ।
ਠੀਕ ਹੈ ਜੀ, ਅੜਤਾਲੀ ਹਜ਼ਾਰ ਦੇ।
ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਇਹ ਅੜਤਾਲੀ ਦੀ, ਉਹ ਦੋ ਘੱਟ ਲੱਖ ਦੀ ਆ।
ਠੀਕ ਹੈ ਜੀ,
ਦੂਜੀਆਂ ਮਈਆਂ ਦਾ ਦੱਸਿਆ ਜੈਦੀਆਂ ਅਸਲ 'ਚ ਚੰਗੀਆਂ, ਆਣ ਕੇ ਵੇਖ ਕੇ ਫੇਰ ਖੜੋ।
ਠੀਕ ਹੈ। ਇਹੋ ਪਸ਼ੂ ਆਪਣੇ ਕੋਲ। ਹਾਂਜੀ ਹਾਂਜੀ, ਆਣ ਕੇ ਇੱਕ ਵਾਰੀ ਵੇਖਣ।
ਇਹ ਬਾਰ-ਬਾਰ ਅਸੀਂ ਇਹ ਗੱਲ ਕਹਿੰਦੇ ਵੀ ਸਾਡੀ ਵੀਡੀਓ ਦੇ ਉੱਤੇ ਮੈਂ ਵੀਡੀਓ ਤੇ ਵੇਖਣ ਨੂੰ ਚੰਗੀ ਨਾ ਲੱਗੂ, ਘਰ ਆਣ ਕੇ ਵੇਖੋ ਮੈਂ ਚੰਗੀ ਲੱਗੂ।
ਹਾਂਜੀ ਹਾਂਜੀ।
ਕੋਈ ਝੂਮ ਨਹੀਂ ਕਰਦੇ, ਕੋਈ ਗੱਲ ਨਹੀਂ ਬਾਤ ਨਹੀਂ। ਪਿੰਡ ਆਪਣਾ ਜੇ ਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ।